ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚਾ ਸੂਏ ਤੇ ਨਹਾਉਣ, ਤਾਂ ਨਜ਼ਾਰਾ ਆ ਰਿਹਾ ਪੂਰਾ। ਆਹ ਦੇਖੋ, ਆਹ ਮਾਰਦੇ ਆ ਬਾਜਾਂ। ਹੁਣ ਪਹਿਲਾਂ ਵੜ ਨਹੀਂ ਰਹੇ ਸੀ ਵਿੱਚ, ਪਹਿਲਾਂ ਮੈਂ ਇਕੱਲਾ ਹੀ ਸੀਗਾ ਨਹਾਉਣ ਵਾਲਾ। ਹੁਣ ਇਹਨਾਂ ਨੇ ਸਾਰਿਆਂ ਨੇ ਕੱਪੜੇ ਕੱਢ ਲਏ। ਹੁਣ ਕਹਿੰਦੇ, ਕੋਈ ਕਹਿੰਦਾ ਮੇਰੀ ਪੱਗ ਤੇ ਪਾਣੀ ਨਾ ਪਾ ਦਿਓ ਬਾਈ।
ਹੁਣ ਤਾਂ ਉਹ ਗੱਲ ਹੋਈ ਪਈ ਐ ਆ, ਗੱਲਾਂ ਕਰੀਏ ਸੋਹਣੀਏ ਨੀ ਨਹਿਰ ਕਿਨਾਰੇ। ਬਹੁਤ ਨਜ਼ਾਰਾ ਆ ਰਿਹਾ, ਮੈਂ ਕਹਿੰਦਾ ਆਨੰਦ ਲੈ ਰਿਹਾ ਪੂਰਾ, ਜ਼ਿੰਦਗੀ ਦਾ ਸਵਾਦ ਆ ਰਿਹਾ ਪੂਰਾ।
ਆਨੰਦ ਆ ਰਿਹਾ ਬਾਈ ਪੂਰਾ ਐਨ। ਪਾਣੀ ਮੈਂ ਕਹਿੰਦਾ ਜਮੀ ਚਿਲਡ, ਸਤਲੁਜ ਦਾ ਪਾਣੀ ਆ ਰਿਹਾ ਇਹਦੇ ਵਿੱਚ। ਉਹ ਆਉਂਦਾ ਪਾਣੀ ਬਾਈ ਬਹੁਤ ਦੂਰੋਂ। ਮੈਂ ਤਾਂ ਅਨੰਦਪੁਰ ਸਾਹਿਬ ਤੋਂ ਨਿਕਲਦਾ ਦੇਖਿਆ ਸਤਲੁਜ, ਕੀਰਤਪੁਰ ਸਾਹਿਬ ਦੇ ਬਿਲਕੁਲ ਲਾਗਿਓਂ ਨਿਕਲਦਾ ਇਹ। ਆਹ ਦੇਖੋ, ਆਹ ਕਹਿੰਦਾ ਹੁਣ ਬਾਹਰ ਨਿਕਲਣ ਦੇ ਜੁਗਤਾਂ ਬਣਾ ਰਹੇ ਨੇ ਚੋਬਰ। ਆਹ ਦੇਖੋ ਨਜ਼ਾਰਾ ਪੰਜਾਬ ਦਾ। ਇਹ ਪੰਜਾਬ ਦੀਆਂ ਕੱਸੀਆਂ ਨੇ ਜੀ ਇਹ, ਜੋ ਇਹਨਾਂ ਦੇ ਨਜ਼ਾਰਾ ਨਾ, ਉਹ ਕਿਤੇ ਨਜ਼ਾਰਾ ਨਹੀਂ ਹੈਗਾ ਜੀ। ਆਹ ਦੇਖੋ, ਆਹ ਬਠਿੰਡਾ ਚੰਡੀਗੜ੍ਹ ਹਾਈਵੇ ਨਿਕਲ ਰਿਹਾ ਕੋਲੋਂ, ਇੱਧਰ ਆ ਪਟਿਆਲੇ ਨੂੰ ਜਾਂਦੀ ਹੈ ਸੜਕ ਬਾਈ। ਆਹ ਦੇਖੋ ਕਿਵੇਂ ਆਸਣ ਹੋ ਰਹੇ ਨੇ ਇਹਦੇ ਵਿੱਚ, ਹੁੰਦਾ ਯੋਗਾ। ਦੇਖੋ, ਆਏ ਹਾਏ ਹਾਏ, ਯੋਗਾ ਹੋ ਰਿਹਾ ਦੇਖੋ। ਆਹ ਦੇਖੋ, ਆਹ ਯੋਗਾ ਕਰ ਰਹੇ ਨੇ ਦੇਖੋ, ਇਹ ਲੈ ਰਹੇ ਨੇ ਨਜ਼ਾਰਾ ਬਾਈ।
ਯਾਰ।
ਆਹ ਦੇਖੋ, ਆਹ ਆਹ ਦੇਖੋ, ਸਰਦਾਰ ਸਾਹਿਬ ਲੈ ਰਹੇ ਨੇ ਨਜ਼ਾਰੇ ਠੰਡੇ ਪਾਣੀ ਦੇ। ਆਹ ਦੇਖੋ ਜੀ, ਆਹ ਮੂਹਰੋਂ ਹੌਸਲਾ ਦੇ ਰਿਹਾ, ਕਹਿੰਦਾ ਕਹਿੰਦਾ ਇਹ ਕਿਹੜਾ ਇਹ ਕਿਹੜਾ ਕਹਿੰਦਾ ਤਰ ਤਰ ਤਰਨ ਨੂੰ ਡੂੰਘਾ ਪਾਣੀ ਆ ਕਹਿੰਦਾ।
ਬੰਦਾ ਨਹੀਂ ਭਜਾਊਗਾ।
ਜਿਹੜਾ ਨਜ਼ਾਰਾ ਪੰਜਾਬ ਦੀਆਂ ਕੱਸੀਆਂ ਤੇ ਆ ਨਾ, ਸੂਇਆਂ ਤੇ ਆ ਬਾਈ, ਉਹ ਦੁਨੀਆ ਦੇ ਕਿਸੇ ਕੋਨੇ 'ਚ ਨਹੀਂ ਹੈਗਾ। ਜਿਹੜਾ ਪੰਜਾਬ ਆ ਤਾਂ ਪੰਜਾਬ ਦਾ ਪੰਜਾਬ ਆ ਬਾਈ। ਇਸੇ ਕਰਕੇ ਆਪਾਂ ਹਰੇਕ ਵੀਡੀਓ ਦੇ ਵਿੱਚ ਪੰਜਾਬ ਦੀ ਗੱਲ ਕਰਦੇ ਆ। ਆਹ ਨਜ਼ਾਰਾ ਕਿਤੇ ਹੋਰ ਮਿਲ ਸਕਦਾ
ਚਾਰ ਵਾਰ ਨਹਾ ਲੈ।
ਬਾਈ? ਜੋਮੈਟੋ ਵਾਲਾ ਵੀ ਗੋਤੇ ਲਾ ਕੇ, ਪਾ ਕੇ ਕੱਪੜੇ, ਠੰਡਾ ਜਿਹਾ ਹੋ ਕੇ ਬਾਈ ਆ ਜਾਂਦਾ ਵੀਰਾ। ਆਹ ਕਰਦਾ ਹੱਥ ਖੜਾ ਦੇਖੋ। ਆਹ ਫੁੱਫੜ ਜੀ ਆਏ ਹੋਏ ਨੇ ਆਪਣੇ, ਆਹ ਕਾਲੇ ਦੇ ਫੁੱਫੜ ਜੀ ਨੇ ਬਾਈ ਦੇ। ਇਹ ਆਏ ਨੇ ਕੈਥਲ ਤੋਂ। ਆਹ ਬਾਈ ਹੁਣੀ ਆਏ ਨੇ, ਕਿੱਥੋਂ ਆਏ ਵੀਰੇ?
ਕਰਨਾਲ।
ਕਰਨਾਲ ਤੋਂ ਆਏ ਨੇ ਬਾਈ, ਉਹ ਹਰਿਆਣਾ, ਉਹ ਦਿੱਲੀ ਦੇ ਜ- ਜੜਾਂ ਚੋਂ ਆਏ ਨੇ ਬਾਈ ਹੁਣੀ। ਆਹ ਦੇਖੋ, ਆਹ ਬਾਈ ਆਪਣੇ ਪਟਿਆਲੇ ਦੇ ਨੇ, ਇਹਨਾਂ ਦੇ ਰਿਸ਼ਤੇਦਾਰ ਨੇ ਇਹ।
ਮੇਰਾ ਬੜਾ ਭਾਈ ਹੈ ਜੀ।
ਹਾਂ ਜੀ, ਆਹ ਦੇਖੋ, ਇਹ ਬਾਈ ਲੈਂਦਾ ਨਜ਼ਾਰੇ ਦੇਖੋ। ਬਾਈ ਕਹਿੰਦਾ ਮੈਨੂੰ ਤਿੰਨ ਵਜੇ ਦਾ ਵੜਿਆ, ਕਹਿੰਦਾ ਮੇਰਾ ਨਿਕਲਣ ਜੀਓ ਨਹੀਂ ਕਰਦਾ ਕਹਿੰਦਾ ਸੂਏ ਚੋਂ।
ਚੂਚਾ ਖੜਾ ਇੱਕ ਮੇਰਾ ਚੂਚਾ ਨਹੀਂ ਆ ਉਹ।
ਆਹ ਦੇਖੋ, ਆਹ ਦੇਖੋ। ਆਹ ਦੇਖੋ, ਆਹ ਵੀ ਨਹਾ ਕੇ ਹਟਿਆ ਵਿੱਚ ਦੇਖੋ। ਆਹ ਦੇਖੋ,
ਨਮਸਤੇ ਕਰਦੇ, ਨਮਸਤੇ ਕਰਦੇ।
ਆਹ ਦੇਖੋ, ਨਮਸਤੇ ਕਰ ਰਿਹਾ। ਦੇਖੋ ਸਲਾਹਾਂ ਦੇ ਰਿਹਾ ਉਹ ਫੁੱਫੜ ਜੀ ਨੂੰ, ਸਲਾਹਾਂ ਦੇ ਰਿਹਾ ਬਾਈ। ਕਹਿੰਦਾ ਵੀ ਪੈਰ ਠੰਡੇ ਕਰੋ ਪਹਿਲਾਂ, ਉਹ ਤੋਂ ਬਾਅਦ ਦੇਖਾਂਗੇ ਕਹਿੰਦੇ ਅਗਲੀ ਗੱਲ। ਪਾਣੀ ਆ ਬਾਈ ਕੁਛ, ਆਏ ਹਾਏ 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 ਓਏ, ਨਜ਼ਾਰਾ ਹੀ ਆ ਰਿਹਾ।
ਆਹ ਤਾਰ ਤੇ ਬਾਈ ਹੋਰਾਂ ਨੇ ਕੱਪੜੇ।
ਆਪਣਾ ਉਧਰ ਨੂੰ ਆਈ।
ਇੱਥੋਂ ਆਰਾਮ ਦੇ ਨਾਲ ਵੜ ਜਾ ਬਾਈ, ਛਾਲ ਜੇ ਨਹੀਂ ਮਾਰਨੇ ਤੇ ਡਰਦਾ ਇਹ, ਆਰਾਮ ਦੇ ਨਾਲ ਛਾਲ ਮਾਰਨੀ ਪੈਂਦੀ ਹੈ। ਆਹ ਦੇਖੋ, ਆਹ ਦੇਖੋ, ਆਹ ਹੀ ਕਹਿ ਰਿਹਾ ਮੈਨੂੰ, ਕਹਿੰਦਾ ਡਰ ਲੱਗੀ ਜਾਂਦਾ ਕਹਿੰਦਾ ਮੈਨੂੰ। ਆਹ ਦੇਖੋ,
ਯਾਰ ਬਹੁਤ ਡਰ ਲੱਗਦਾ ਮੈਨੂੰ ਤਾਂ ਸੱਚੀ।
ਡਰ ਕਹਿੰਦੇ ਬਹੁਤ ਲੱਗਦਾ।
ਉਰੇ ਆ ਜਾ ਸੈਂਟਰ 'ਚ, ਉਰੇ ਤੈਨੂੰ ਡਰ ਜ਼ਰੂਰ ਲੱਗੂ, ਉਰੇ ਤਿਲਕਣਾ, ਉਰੇ ਆ, ਉਰੇ ਕੁਛ ਨਹੀਂ ਹੈਗਾ।
ਅੱਛਾ, ਆਹ ਦੇਖੋ ਸਲਾਹਾਂ ਦੇਖੋ ਕਿਵੇਂ ਚੱਲਦੀਆਂ ਨੇ ਬਾਈ। ਆਹ ਦੇਖੋ ਉੱਤਰ ਦੇ ਤਰੀਕੇ ਦੇ ਲੈ।
ਆ ਜਾ ਮੇਰੀ ਜਾਨ ਯਾਰ।
ਆਏ ਹਾਏ, ਆਹ ਦੇਖੋ ਤਰੀਕੇ ਦੇਖੋ ਤੁਸੀਂ ਕੀ ਬਣ ਰਹੇ ਨੇ ਇੱਧਰ।
ਕਹਿੰਦੇ ਬਾਹਾਂ ਵਰਗੇ ਨੇ ਯਾਰ, ਜਿੱਥੇ ਅੱਖਾਂ ਖੜ ਜਾਂਦੇ।
ਆਏ ਹਾਏ ਓਏ, ਆਹ ਡਾਇਲੋਗ ਦੇਖੋ ਬਾਈ, ਮੈਂ ਥੋੜਾ ਜਿਹਾ ਤੁਹਾਨੂੰ ਜ਼ੂਮ ਥੋੜਾ ਜਿਹਾ।
ਆ ਜਾ ਦੁਬਾਰਾ ਮਾਰ।
ਹਾਂ, ਆਹ ਦੇਖੋ,
ਕਹਿੰਦੇ ਬਾਹਾਂ ਵਰਗੇ ਨੇ ਯਾਰ, ਜਿੱਥੇ ਅੱਖਾਂ ਖੜ ਜਾਂਦੇ।
ਆਏ ਹਾਏ, ਆਹ ਦੇਖੋ ਓਏ,
ਐ ਨੂੰ ਕਰਦਾ ਬਸ, ਐ ਕਰਦਰ ਜੀ ਨੂੰ।
ਆਹਾ, ਆਹ ਦੇਖੋ, ਆਹਾ ਹਾ ਹਾ ਹਾ, ਕਹਿੰਦੇ ਆ ਗਿਆ ਨਜ਼ਾਰਾ ਬਾਈ। ਉਹ ਜੇ ਟਾਪ ਜਾਂ ਪਾਣੀ ਦੇ ਕਹਿੰਦੇ। ਆਹ ਦੇਖ ਬਾਈ।
ਫਿਰ ਲੈ ਜੂਗਾ ਸਪੀਡ ਬਣਾ ਕੇ।
ਅੱਛਾ, ਪਰਾਂ ਨੂੰ ਲੈ ਜੂਗਾ ਕਹਿੰਦੇ, ਇੱਧਰ ਨੂੰ ਆ, ਇੱਧਰ ਨੂੰ ਆ ਕਹਿੰਦੇ। ਪਾਣੀ ਦੇ ਉਲਟੇ ਤੁਰਨਾ ਬਹੁਤ ਔਖਾ ਬਾਈ।
ਵੀਰੇ ਓਪੀ ਡਿਊਟੀ ਬਚਾਉਂਦਾ ਆਪਾਂ ਨੂੰ।
ਆਹ ਦੇਖ ਲਓ ਲੈ, ਪਹਿਲਾਂ ਕਹਿੰਦਾ ਮੈਂ ਨਹਾਉਂਦਾ ਨਹੀਂ ਜੀ, ਹੁਣ ਆਹ ਦੇਖ ਲਓ ਕਹਿੰਦਾ ਪਾਣੀ ਦੇ ਉੱਪਰ ਚੱਲ ਕੇ ਸਵਾਦ ਆਉਂਦਾ ਲੈ। ਆਹ ਸੁਣ ਲਓ ਗੱਲਾਂ ਇਹਦੀਆਂ, ਵੱਜਦੇ ਨੇ ਮੁੱਛਾਂ ਦੇ ਹੱਥ ਵੱਜਦੇ ਆ ਦੇਖੋ। ਉਹ ਚੋਬਰ ਕਹਿੰਦੇ ਜਿਹੜਾ ਆਈਸ ਬਾਥ ਕਰਦੇ ਆ ਲੋਕ, ਬਰਫ਼ ਲਿਆਉਂਦੇ ਆ ਘਰੇ, ਟੱਬਾਂ 'ਚ ਪਾਉਂਦੇ ਆ, ਫਿਰ ਉਹ ਤੋਂ ਬਾਅਦ ਆਈਸ ਬਾਥ ਕਰਕੇ ਨਹਾਉਂਦੇ ਆ ਹਨਾ, ਆਈਸ ਬਾਥ ਕਰਦੇ ਜਿਹਨੂੰ ਕਹਿੰਦੇ ਆ।
ਕਮਲ ਅੱਗੇ ਆ ਜਾ ਅੱਗੇ, ਪਹਿਲਾਂ ਅੱਗੇ ਜਾ ਕੇ ਫਿਰ ਇੱਧਰ ਨੂੰ ਆਈ। ਆ ਉਰੇ ਲੱਤ ਫਸਾ ਲਈ ਉਰੇ ਪੈਰ।
ਆਹ ਦੇਖੋ, ਇਹ ਕਹਿੰਦੇ ਵੀ ਇਹ ਕੁਦਰਤੀ ਸਰੋਤ ਆ, ਇਹ ਕੁਦਰਤੀ ਆਈਸ ਬਾਥ ਹੋ ਰਿਹਾ। ਦੇਖੋ ਇੱਧਰ ਦੇਖੋ, ਇਹ ਸਕਿਨ ਟਾਈਟ ਕਰਨ ਦਾ ਸਭ ਤੋਂ ਵਧੀਆ ਤਰੀਕਾ ਜੀ, ਇਹਦੇ ਵਿੱਚ ਸਿਖਾਇਆ ਜਾ ਰਿਹਾ। ਜਿਹੜੇ ਆਪਣੇ ਫੇਸ ਦੇ ਉੱਪਰ ਝੁਰੜੀਆਂ ਹੁੰਦੀਆਂ ਨੇ, ਇਹਦੇ ਨਾਲ ਕਹਿੰਦੇ ਉਹ ਖਤਮ ਹੁੰਦੇ ਜਦੋਂ ਆਈਸ ਬਾਥ ਕਰਦੇ ਆਪਾਂ। ਆਹ ਦੇਖੋ ਆਈਸ ਬਾਥ ਹੋ ਰਿਹਾ ਇਹ, ਗਲੋ ਦੇਖੋ ਜੀ, ਆਹ ਦੇਖੋ, ਆਹ ਦੇਖੋ ਵੱਜਦਾ ਮੁੱਛਾਂ ਦੇ ਹੱਥਾਂ ਦੇਖੋ ਗਲੋ ਆ ਗਿਆ ਕਹਿੰਦਾ, ਚਮਕ ਦੇਖੋ ਪੂਰੀ ਹੈ।
ਗਲੋ ਆ ਗਿਆ ਗਲੋ, ਚਮਕ ਮਾਰ ਰਹੀ ਹੈ।
ਇਹਦਾ ਮੁੰਡੇ ਦੇਖੋ ਕਿਵੇਂ ਲਿਸ਼ਕੇ ਫਿਰਦੇ ਆ, ਪੱਗਾਂ ਸੋਹਣੀਆਂ ਬੰਨੀਆਂ ਹੋਈਆਂ ਨੇ ਬਾਈ ਹੋਰਾਂ ਨੇ। ਆਹ ਦੇਖੋ, ਆਹ ਕਹਿੰਦੇ ਨਿਕਲਦੇ ਨਹੀਂ ਹੁਣ, ਨਹੀਂ ਬਾਹਰ ਨਿਕਲਦੇ ਇਹ।
ਫੇਰ ਨਿਕਲਾਂ ਅੱਗੇ ਤੇ ਯਾਰ ਨਹੀਂ ਹੈਗਾ।
ਝੁੱਸ ਮੁਸਲਾ ਹੋ ਰਿਹਾ ਕਹਿੰਦੇ, ਝੁੱਸ ਮੁਸਲਾ ਹਨੇਰਾ ਜਿਹਾ ਪੈਂਦਾ ਜਾਣੀ ਕਿ। ਆਹ ਤੇ ਖੜ ਜਾ ਦੇਣਾ।
ਲਓ ਜੀ, ਕਾਲਾ ਆ ਚੁੱਕਿਆ ਮੈਦਾਨ ਦੇ ਵਿੱਚ। ਐ ਮਾਰਦਾ ਤਾਰੀਆਂ ਮੁੰਡਾ, ਦੇਖੋ ਕਿਵੇਂ ਲਾਉਂਦਾ ਗੋਤੇ। ਆਹ ਫਿਰਦੇ ਸਰਦਾਰ ਹੋਣੀ, ਆਹ ਦੇਖੋ ਆ ਪੈਂਦੇ ਨੇ ਹੱਥ ਮਿਲਾਉਂਦੇ ਯਾਰੀਆਂ ਵਾਲੇ। ਇਹ ਆ ਨਜ਼ਾਰਾ ਜ਼ਿੰਦਗੀ ਦਾ, ਲੱਭਣੀ ਨਹੀਂ ਮੌਜ ਪੰਜਾਬ ਵਰਗੀ। ਮੁੜ ਮੁੜ ਯਾਦਾਂ ਆਉਂਦਾ ਪੰਜਾਬ ਦਾ ਨਾਹਰ ਜੀ। ਦੇਖੋ ਕੌਣ ਕਰੂਗਾ ਰੀਸੋ ਮੇਰੇ ਵੀਰੋ, ਪੰਜਾਬ ਦੀ ਰੀਸ ਕਿਤੇ ਕਰ ਲੂ ਕੋਈ? ਦੇਖੋ ਕਿੰਨਾ ਸੋਹਣਾ ਸਵਾਦ ਆ ਰਿਹਾ, ਦੇਖੋ ਆਨੰਦ ਆ ਰਿਹਾ ਪੂਰਾ। ਪੰਜਾਬ ਦੇ ਨਾਹਰ ਦੀ ਕੋਈ ਰੀਸ ਨਹੀਂ ਕਰ ਸਕਦਾ।
ਆ ਰਿਹਾ ਨਜ਼ਾਰਾ ਪੂਰਾ ਤਾਰੀਆਂ ਲਾ ਕੇ, ਆਏ ਹਾਏ ਹਾਏ। ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਹੈਂ ਉਹ ਗੱਲ ਆ ਵੀ, ਆਏ ਹਾਏ ਹਾਏ ਹਾਏ। ਮੱਝਾਂ ਦੀਆਂ ਪੂਛਾਂ ਫੜ ਕੇ ਤਾਰੀ ਲਾਉਣ ਦੀਆਂ, ਆਹ ਗੱਲਾਂ ਜਿਹੜੀਆਂ ਗੁਰਦਾਸ ਮਾਨ ਨੇ ਕਹੀਆਂ ਨੇ, ਉਹ ਵੀ ਵਧੀਆ ਕਹੀਆਂ ਨੇ। ਚਲੋ ਅੱਜ ਕੱਲ੍ਹ ਉਹਦਾ ਵਿਰੋਧ ਹੁੰਦਾ ਬਾਈ ਦਾ। ਆਹ ਲੈ ਚੱਕ, ਮੈਂ ਆ ਗਿਆ, ਆਹ ਦੇਖ ਵੱਜਦੀ ਆ ਛਾਲ, ਆਏ ਹਾਏ ਹਾਏ ਹਾਏ, ਫੀਲ ਏ ਵੱਖਰਾ ਆਉਂਦਾ ਬਈ ਜੋ ਨਜ਼ਾਰਾ ਆਹ ਚੀਜ਼ ਦਾ ਨਾ, ਆਏ ਹਾਏ ਹਾਏ ਹਾਏ, ਆਹ ਹਾ ਜੰਨਤ ਜਮੀ। ਮੈਂ ਕਹਿਣਾ ਸਵਾਦ ਆ, ਤੁਸੀਂ ਵੀ ਲਿਆ ਕਰੋ। ਲਓ ਵੀ ਮਿੱਤਰੋ, ਗੱਡੀ ਹੁਣ ਆਪਾਂ ਨੇ ਬਹਿ ਗਏ ਹਾਂ ਗੱਡੀ ਦੇ ਵਿੱਚ, ਤਾਂ ਗੱਡੀ ਪਾ ਲਈ ਆਪਾਂ ਨੇ ਸਬਵੇ ਕੰਨੀ ਨੂੰ। ਆਹ ਜਿਹੜਾ ਨਵਾਂ ਸਬਵੇ ਖੁੱਲ੍ਹਿਆ ਇੱਥੇ ਆਪਣੀ ਨਵੀਂ ਮਾਰਕੀਟ ਜੀ ਬਣੀ ਆ ਬਠਿੰਡਾ ਜੀਰਕਪੁਰ ਹਾਈਵੇ ਦੇ ਉੱਪਰ, ਪਟਿਆਲਾ ਟੱਪ ਕੇ ਬਜੀਦਪੁਰ ਦੇ ਕੋਲੇ ਜਿਹੜੀ ਬਣੀ ਆ, ਉੱਥੇ ਆ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਸਬਵੇ ਭਵਾਨੀਗੜ੍ਹ ਪਟਿਆਲਾ ਰੋਡ ਦੇ ਉੱਪਰ, ਬਠਿੰਡਾ ਜੀਰਕਪੁਰ ਹਾਈਵੇ ਲਾ ਲਓ ਤੁਸੀਂ। ਗੇਟ ਪਿਆ ਖੋਲ। ਆਹ ਪਹੁੰਚ ਗਏ ਆਪਾਂ ਸਬਵੇ ਦੇ ਅੰਦਰ। ਉਨਾਨਵੇਂ ਵਾਲੇ ਲਾ ਦਿਓ ਬਾਈ।
ਹਾਂ, ਉਨਾਨਵੇਂ ਵਾਲੀ ਕਰਾਂਗੇ।
ਠੀਕ ਆ ਵੀਰੇ। ਬਾਈ ਹੁਣੀ ਲਾ ਰਹੇ ਨੇ ਸੱਬ ਆਪਣੇ। ਇੱਧਰ ਬਾਈ ਹੁਣੀ ਖੜੇ ਨੇ, ਆ ਬੈਠੇ ਨੇ ਅੰਕਲ ਜੀ ਆਪਣੇ। ਬਾਈ ਹੋਰਾਂ ਨੇ ਸੱਬ ਆਪਣਾ ਰੱਖਤਾ ਇਹਦੇ ਵਿੱਚ ਰੋਸਟ ਹੋਣ ਨੂੰ। ਚਿਕਨ ਪੈਟੀ ਦੇ ਵਿੱਚ ਰੱਖਤੀ। ਟੈਂਪਰੇਚਰ ਚੱਲ ਰਿਹਾ ਅੱਠ, ਸੱਤ, ਛੇ, ਪੰਜ, ਚਾਰ, ਤਿੰਨ, ਦੋ, ਇੱਕ। ਆਹ ਖੋਲ ਲਿਆ ਬਾਈ, ਆਹ ਬਾਈ ਬਾਈ ਨੇ ਕੜਛੀ ਜੀ ਵਿੱਚ ਆਹ ਆ ਗਿਆ ਸਮਾਨ। ਲਓ ਜੀ, ਸਭ ਹੋ ਰਿਹਾ ਤਿਆਰ ਆਪਣਾ। ਆਹ ਲਓ ਜੀ, ਬਾਈ ਇਹਦਾ ਤੇ ਟਮਾਟੇ, ਆਹ ਪਾਤੀ ਕੈਪਸੀਕਮ, ਪਹਾੜੀ ਮਿਰਚਾਂ। ਆਹ ਦੇਖੋ, ਪਹਾੜੀ ਮਿਰਚਾਂ ਪਾਤੀਆਂ ਵਿੱਚ, ਕੈਪਸੀਕਮ ਕਹਿੰਦੇ ਨੇ। ਆਹ ਓਨੀਅਨ ਰੱਖਦੇ ਯਾਨੀ ਕਿ ਗੰਢੇ। ਆਹ ਧਰਤੇ ਬਾਈ ਨੇ ਗੋਲ ਗੋਲ ਕੱਟ ਕੇ ਦੋ। ਬਾਈ ਨੇ ਪਾ ਦਿੱਤੀ ਆਪਣੀ ਸੌਸ। ਨਾ ਖਾਣੇ ਦੇ ਵੀਰੇ। ਆਹ ਕਰਤੇ ਬਾਈ ਨੇ ਤਿਆਰ, ਉੱਪਰ ਧਰਤਾ ਚਿਕਨ। ਬਾਈ ਨੇ ਖੋਲ੍ਹਿਆ ਡੱਬਾ ਯਾਰ। ਆਹ ਬਣਾ ਰਿਹਾ ਬਾਈ ਪੈਕਿੰਗ ਵਾਲਾ ਸਿਸਟਮ। ਖਾਣੇ ਨੇ ਵੀਰੇ।
ਆ ਲਓ ਬਾਈ ਨੇ ਸਭ ਆ ਚੁੱਕੇ ਨੇ। ਬਾਈ ਹੁਣ ਦੱਸੇਗਾ ਹੁਣ ਟੇਸਟ ਕਿਵੇਂ ਹੈ। ਕਿਵੇਂ ਹੈ ਬਾਈ? ਕਮਾਲ ਹੈ। ਸਾਬੇ ਸਾਬੇ ਹੀ ਆਣਾ।
ਹਾਂਜੀ, ਵੀਡੀਓ ਜੇ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਕਰ ਲਿਓ ਔਨ। ਤਦ ਤੱਕ ਕੇ ਲਈ ਸਤਿ ਸ਼੍ਰੀ ਅਕਾਲ, ਮਿਲਦਾ ਤੁਹਾਨੂੰ ਨਵੀਂ ਵੀਡੀਓ ਦੇ ਨਾਲ।